ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਨਾਲ ਹਾਜ਼ਰ ਹੋਏ ਹਾਂ। ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ ਜੀ। ਅਸੀਂ ਹਰ ਰੋਜ਼ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੁੰਦੇ ਹਾਂ ਜੀ। ਅੱਜ ਦੀ ਵੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਉਹ ਲੈ ਕੇ ਆਏ ਮੇਰੀਆਂ ਭੈਣਾਂ ਦੇ ਵਾਸਤੇ ਆਰਕੰਡੀ ਦੇ ਸੂਟ ਲੈ ਕੇ ਆਏ ਹਾਂ। ਕਾਫੀ ਮੇਰੀਆਂ ਭੈਣਾਂ ਨੇ ਸਾਡੇ ਕੋਲੋਂ ਡਿਮਾਂਡ ਕੀਤੀ ਸੀ ਆਰਕੰਡੀ ਦੇ ਸਟੱਫ ਦੀ, ਕਿਉਂਕਿ ਪੇਂਟ ਲਈ ਤੇ ਵਰਕ ਲਈ, ਠੀਕ ਹੈ ਜੀ। ਅੱਜ ਕੱਲ੍ਹ ਨੀਡਲ ਵਰਕ ਚੱਲ ਰਿਹਾ, ਉਹ ਵੀ ਆਰਕੰਡੀ ਤੇ ਬਹੁਤ ਪਿਆਰਾ ਲੱਗਦਾ ਜੀ ਹੋਇਆ, ਤੇ ਪੇਂਟ ਵਰਕ ਜਿਹੜਾ ਪੇਂਟ ਹੁੰਦਾ ਜੀ, ਉਹ ਵੀ ਆਰਕੰਡੀ ਤੇ ਬਹੁਤ ਪਿਆਰੀ ਪੇਂਟਿੰਗ ਹੁੰਦੀ। ਇਸ ਕਰਕੇ ਮੇਰੀਆਂ ਭੈਣਾਂ ਦੀ ਡਿਮਾਂਡ ਸੀ ਆਰਕੰਡੀ ਬਾਰੇ, ਅਸੀਂ ਆਰਕੰਡੀ ਸਟੱਫ ਲੈ ਕੇ ਆਏ, ਜੋ ਤੁਹਾਨੂੰ ਸੂਟ ਪਊਗਾ ਸਿਰਫ ਪੰਜ ਸੌ ਦੇ ਵਿੱਚ। ਪੰਜ ਸੌ ਦੇ ਵਿੱਚ ਤੁਹਾਨੂੰ ਸਿਰਫ ਓਰੀਜਨਲ ਵਾਲੀ ਆਰਕੰਡੀ ਦੇ ਵਿੱਚ ਸੂਟ ਪੈਣ ਵਾਲਾ ਜੀ। ਇਸ ਤੋਂ ਬਾਅਦ ਤੁਹਾਨੂੰ ਅਸੀਂ ਦਿਖਾਵਾਂਗੇ ਬਰਬਰੀ ਦੇ ਵਿੱਚ ਸੂਟ ਲੈ ਕੇ ਆਏ ਹਾਂ ਜੀ, ਉਹ ਵੀ ਪ੍ਰਿੰਟ ਬਹੁਤ ਪਿਆਰੇ ਰਹਿਣ ਵਾਲੇ ਬਰਬਰੀ ਦੇ ਵਿੱਚ ਵੀ। ਸਭ ਤੋਂ ਪਹਿਲਾਂ ਤੁਸੀਂ ਕਲਰ ਚੈੱਕ ਕਰੀ ਚਲੋ, ਆਰਕੰਡੀ ਦਾ ਕਲਰ ਚੈੱਕ ਕਰੋ ਜੀ, ਬਹੁਤ ਪਿਆਰਾ ਕਲਰ ਹੈ, ਸਾਰੇ ਇੰਗਲਿਸ਼ ਕਲਰ ਰਹਿਣ ਵਾਲੇ ਆ ਜੀ। ਪ੍ਰਾਈਸ ਸਿਰਫ ਪੰਜ ਸੌ ਦਾ ਤੁਹਾਨੂੰ ਆਰਕੰਡੀ ਦਾ ਸੂਟ ਪੈਣ ਵਾਲਾ ਜੀ। ਮਾਰਕੀਟ ਦੇ ਵਿੱਚ ਤੁਹਾਨੂੰ ਬਹੁਤ ਕੋਸਟਲੀ ਸੂਟ ਪੈਣਾ ਜੀ, ਸਾਡੀ ਜਿਹੜੀ ਪ੍ਰਾਈਸ ਸਿਰਫ ਜੈਨੂਅਲ ਜੀ ਹੁੰਦੀ ਆ ਜੀ। ਤੇ ਚੈੱਕ ਕਰੋ ਜੀ, ਇਹ ਆਰਕੰਡੀ ਦੇ ਵਿੱਚ ਹੈ, ਬਹੁਤ ਹੀ ਪਿਆਰਾ ਜਿਹਾ ਕਲਰ, ਠੀਕ ਹੈ ਜੀ। ਦੂਸਰਾ ਕਲਰ ਚੈੱਕ ਕਰੋ ਜੀ, ਇਹ ਵੀ ਲਾਈਟ ਜਾਂ ਸੀ ਗ੍ਰੀਨ ਦੇ ਵਿੱਚ ਰਹੂਗਾ ਜੀ। ਆਰਕੰਡੀ ਸੌ ਰੁਪਏ ਪਰ ਮੀਟਰ ਦੇ ਨਾਲ ਰਹਿਣ ਵਾਲੀ ਹੈ ਜੀ। ਇਹ ਵੀ ਸੌ ਰੁਪਏ ਪਰ ਮੀਟਰ ਦੇ ਨਾਲ ਪੰਜ ਸੌ ਦਾ ਤੁਹਾਨੂੰ ਸੂਟ ਪੈਣ ਵਾਲਾ ਆਰਕੰਡੀ ਦਾ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹੂਗਾ, ਗ੍ਰੇ, ਠੀਕ ਹੈ ਜੀ। ਇਹ ਵਾਲਾ ਕਲਰ ਚੈੱਕ ਕਰੋ ਜੀ, ਪਿੰਕ ਦੇ ਵਿੱਚ, ਬੇਬੀ ਪਿੰਕ ਦੇ ਵਿੱਚ ਕਲਰ ਪਊਗਾ ਤੁਹਾਨੂੰ ਇਹ, ਬਹੁਤ ਹੀ ਪਿਆਰਾ ਜਿਹਾ। ਇਹ ਵਾਲਾ ਦੇਖੋ ਜੀ, ਲਾਈਟ ਜਿਹਾ ਸਕਾਈ ਬਲੂ ਦੇ ਵਿੱਚ ਪੈਣ ਵਾਲਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ ਇਹ। ਇਹ ਲੈਮਨ ਕਲਰ ਰਹੂਗਾ ਜੀ, ਲਾਈਟ ਜਿਹਾ ਮਿੱਠਾ ਜਿਹਾ ਪੀਲਾ ਜਿਹਾ ਯੈਲੋ ਕਲਰ ਹੈ, ਬਹੁਤ ਹੀ ਪਿਆਰਾ ਜਿਹਾ। ਇਹ ਵਾਲਾ ਕਲਰ ਚੈੱਕ ਕਰੋ ਜੀ, ਸਾਰੇ ਕਲਰ ਬਹੁਤ ਹੀ ਪਿਆਰੇ ਪਿਆਰੇ ਰਹਿਣ ਵਾਲੇ ਆ ਜੀ। ਕੋਈ ਵੀ ਕਲਰ ਤੁਸੀਂ ਲੈ ਸਕਦੇ ਹੋ ਜੀ, ਐਦਾਂ ਦਾ ਕੋਈ ਕਲਰ ਨਹੀਂ ਜਿਹੜਾ ਤੁਹਾਨੂੰ ਨਾ ਪਸੰਦ ਆਵੇ, ਸਾਰੇ ਕਲਰ ਬੜੇ ਪਿਆਰੇ ਆ। ਇਹ ਵਾਲਾ ਕਲਰ ਚੈੱਕ ਕਰੋ ਜੀ, ਬਹੁਤ ਪਿਆਰੀ ਪੇਂਟਿੰਗ ਹੋਣੀ ਹੈ ਜਿਹਦੇ ਵਾਸਤੇ ਆਰਕੰਡੀ ਸਟੱਫ ਰਹੂਗਾ ਜੀ। ਦੇਖੋ ਜੀ, ਠੀਕ ਹੈ ਜੀ, ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ, ਇਹ ਚੈੱਕ ਕਰੋ ਜੀ। ਠੀਕ ਹੈ, ਸਾਡੇ ਕੋਲੇ ਦੋ ਦੋ ਤਿੰਨ ਤਿੰਨ ਸੂਟ ਅਵੇਲੇਬਲ ਹੈ ਕਲਰ ਦੇ। ਇਹ ਵਾਲਾ ਦੇਖੋ ਜੀ, ਸਕੈਨ ਸ਼ੇਡ ਦੇ ਵਿੱਚ। ਇਹ ਵਾਲਾ ਚੈੱਕ ਕਰੋ ਜੀ, ਲਾਈਟ ਜਿਹਾ ਔਰੰਜ ਸ਼ੇਡ ਰਹੂਗਾ, ਲਾਈਟ ਔਰੰਜ ਸ਼ੇਡ ਆ, ਬਹੁਤ ਹੀ ਮਿੱਠਾ ਜਿਹਾ, ਪਰ ਕਲਰ ਡਲ ਆ ਰਿਹਾ ਜੀ। ਇਹ ਵਾਲਾ ਦੇਖੋ ਜੀ, ਲੈਮਨ ਕਲਰ, ਇਹ ਬੇਬੀ ਪਿੰਕ ਕਲਰ ਹੈ ਜੀ। ਠੀਕ ਹੈ ਜੀ, ਇਹ ਸਨ ਆਰਕੰਡੀ।
ਪ੍ਰਾਈਸ ਸਿਰਫ ਰਹਿਣਾ ਸੀ ਇਹਨਾਂ ਦਾ ਪੰਜ ਸੌ ਰੁਪਏ। ਠੀਕ ਹੈ ਜੀ, ਪੰਜ ਸੌ ਦਾ ਤੁਹਾਨੂੰ ਸੂਟ ਪੈਣ ਵਾਲਾ ਸੀ ਆਰਕੰਡੀ ਦਾ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਬਰਬਰੀ ਦੇ ਸੂਟ। ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਬਰਬਰੀ ਦੇ ਵੀ ਜੀ। ਸਾਰੇ ਕਲਰ ਤੁਹਾਨੂੰ ਬਰਬਰੀ ਦੇ ਵਿੱਚ ਨਿਊ ਸ਼ੇਡ ਦੇ ਵਿੱਚ ਕਲਰ ਪੈਣਗੇ ਮਿਲਣ ਵਾਲੇ ਜੀ। ਬਹੁਤ ਹੀ ਪਿਆਰੇ ਜੇ ਨਿਊ ਕਲਰ ਲੈ ਕੇ ਆਏ ਤੁਹਾਡੇ ਵਾਸਤੇ, ਇੰਗਲਿਸ਼ ਕਲਰ ਰਹਿਣਗੇ ਬਰਬਰੀ। ਇਹ JUTE ਬਰਬਰੀ ਹੈ ਜੀ। ਨਜ਼ਦੀਕ ਤੋਂ ਦੇਖੋ, ਏਕੇ ਟੈਕਸ ਦੀ JUTE ਬਰਬਰੀ ਰਹਿਣ ਵਾਲੀ ਹੈ ਜੀ। ਇਹ ਇਹ ਵਾਲੀ ਰਹੂਗੀ ਇਹ ਬਾਟਮ, ਮਸਲੀਨ ਦੀ ਬਾਟਮ ਰਹੂਗੀ ਜੀ, JUTE ਬਰਬਰੀ ਹੈ। ਚੈੱਕ ਕਰੋ ਜੀ, ਆਰਾਮ ਨਾਲ ਤੁਸੀਂ ਕਾਟਨ ਲਾਈਨਿੰਗ ਲਗਾ ਸਕਦੇ ਹੋ। JUTE ਬਰਬਰੀ ਦੇ ਵਿੱਚ ਰਹਿਣ ਵਾਲੇ ਸੂਟ ਹੈ। ਦੇਖੋ, ਬਹੁਤ ਪਿਆਰਾ ਸੂਟ ਰਹਿਣ ਵਾਲਾ। ਕਲਰ ਚੈੱਕ ਕਰੋ, ਕਿੰਨਾ ਪਿਆਰਾ ਕਲਰ ਹੈ। ਸਾਰੇ ਇੰਗਲਿਸ਼ ਕਲਰ ਰਹਿਣਗੇ ਜੀ। ਠੀਕ ਹੈ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਪ੍ਰਾਈਸ ਸਿਰਫ ਰਹਿਣ ਵਾਲੀ ਇਹਦੀ ਗਿਆਰਾਂ ਸੌ ਰੁਪਏ। ਗਿਆਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਅਗਲਾ ਕਲਰ ਚੈੱਕ ਕਰੋ ਜੀ। ਸਾਰੇ ਇੰਗਲਿਸ਼ ਕਲਰ ਹੀ ਮਿਲਣਗੇ ਤੁਹਾਨੂੰ, ਕੋਈ ਵੀ ਇਦਾਂ ਦਾ ਕਲਰ ਚਾਰਟ ਨਹੀਂ ਹੈਗਾ ਤੇ ਕਲਰ ਸਾਰੇ ਪਿਆਰੇ ਪਿਆਰੇ ਆ ਜੀ। ਕੋਈ ਵੀ ਇਦਾਂ ਦਾ ਕਲਰ ਜਿਹੜਾ ਤੁਹਾਨੂੰ ਨਾ ਪਸੰਦ ਆਵੇ, ਇੰਨੇ ਸੋਹਣੇ ਕਲਰ ਆਏ ਆ ਜੀ ਇਹਦੇ ਵਿੱਚ, ਬਹੁਤ ਹੀ ਪਿਆਰੇ ਪਿਆਰੇ। ਦੇਖੋ ਜੀ, ਚੈੱਕ ਕਰੋ। ਇਹ ਵਾਲੀ ਰਹੂਗੀ ਮਸਲੀਨ ਦੀ ਬਾਟਮ। ਠੀਕ ਹੈ ਜੀ, ਇਹ ਵਾਲੀ ਰਹੂਗੀ ਇਹਦੇ ਨਾਲ ਸ਼ਰਟ। ਕਲਰ ਦੇਖੋ ਜੀ ਕਿੰਨਾ ਪਿਆਰਾ, ਕੋਈ ਵੀ ਕਲਰ ਐਦਾਂ ਦਾ ਨਹੀਂ ਜਿਹੜਾ ਤੁਹਾਨੂੰ ਨਾ ਪਸੰਦ ਆਵੇ। ਦੇਖੋ ਜੀ, ਠੀਕ ਹੈ ਜੀ, ਚੈੱਕ ਕਰੀ ਚਲੋ, ਬਹੁਤ ਹੀ ਪਿਆਰੇ ਜਿਹੇ ਸੂਟ। ਬਲੈਕ ਕਲਰ ਸਭ ਦਾ ਮਨਪਸੰਦ। ਠੀਕ ਹੈ ਜੀ, ਬਲੈਕ ਕਲਰ ਵੀ ਲੈ ਕੇ ਆਏ ਆ, ਸਭ ਦਾ ਮਨਪਸੰਦ ਰਹੂਗਾ ਬਲੈਕ ਕਲਰ। ਦੇਖੋ ਦੇਖੋ ਜੀ ਬਲੈਕ ਕਲਰ। ਇਹ ਵਾਲੀ ਰਹੂਗੀ ਬਲੈਕ ਮਸਲੀਨ ਦੀ ਬਾਟਮ ਤੇ ਇਹ ਵਾਲੀ ਰਹੂਗੀ ਸ਼ਰਟ ਜੀ। ਦੇਖੋ, JUTE ਦੇ ਵਿੱਚ ਰਹਿਣ ਵਾਲੇ ਸੂਟ। ਦੇਖੋ ਜੀ, JUTE ਬਰਬਰੀ ਦੇ ਵਿੱਚ ਬਲੈਕ ਕਲਰ ਜੀ। ਦੇਖੋ ਜੀ, ਠੀਕ ਹੈ ਜੀ, ਇਸ ਤੋਂ ਅਗਲਾ ਕਲਰ ਚੈੱਕ ਕਰੋ। ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਜੀ। ਦੇਖੋ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਦੇਖੋ, ਚੈੱਕ ਕਰੋ। ਦੇਖੋ ਜੀ, ਇਹ ਮਸਲੀਨ ਦੀ ਰਹੂਗੀ ਬਾਟਮ ਤੇ ਇਹ ਰਹੂਗੀ ਜੀ ਸ਼ਰਟ। ਦੇਖੋ, ਨਵੀਂ ਜਿਹੀ ਸ਼ੇਡ ਵਿੱਚ ਰਹਿਣ ਵਾਲਾ ਕਲਰ ਹੈ ਜੀ। ਸਾਰੇ ਕਲਰ ਬਹੁਤ ਪਿਆਰੇ ਆ ਜੀ। ਹਾਂਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਮਸਲੀਨ ਦੀ ਬਾਟਮ ਤੇ ਇਹ ਵਾਲਾ ਦੇਖੋ ਕਲਰ ਮਾਊਸ ਕਲਰ ਰਹੂਗਾ ਜੀ, ਬਹੁਤ ਹੀ ਜ਼ਿਆਦਾ ਜਾਂ ਪਿਆਰਾ ਮਾਊਸ ਕਲਰ। ਦੇਖੋ ਜੀ, ਕਿੰਨਾ ਪਿਆਰਾ ਕਲਰ ਹੈ ਜੀ। ਠੀਕ ਹੈ ਜੀ, ਮਸਲੀਨ ਦੀ ਰਹੂਗੀ ਇਹ ਨਾਲ ਬਾਟਮ। ਅਗਲਾ ਦੇਖੋ ਜੀ, ਗ੍ਰੇ ਕਲਰ ਚ ਆਊਗਾ ਜੀ। ਇਹ ਗ੍ਰੇ ਆਊਗਾ, ਗ੍ਰੇ ਬੇਸ ਦੇ ਵਿੱਚ ਮਸਲੀਨ ਦੀ ਰਹੂਗੀ ਗ੍ਰੇ ਬਾਟਮ। ਦੇਖੋ ਜੀ, ਇਹ ਵਾਲੀ ਰਹੂਗੀ ਮਸਲੀਨ ਦੀ ਬਾਟਮ ਤੇ ਇਹ ਵਾਲੀ ਰਹੂਗੀ ਜੀ ਸ਼ਰਟ ਬਰਬਰੀ ਦੇ ਵਿੱਚ। ਦੇਖੋ, ਠੀਕ ਹੈ ਜੀ, ਸਾਰਾ ਹੀ ਕਲਰ ਚਾਰਟ ਬਹੁਤ ਜ਼ਿਆਦਾ ਪਿਆਰਾ ਰਹਿਣ ਵਾਲਾ। ਦੇਖੋ ਜੀ, ਅਗਲਾ ਦੇਖੋ ਜੀ, ਇਹ ਲਾਈਟ ਜਿਹਾ ਫਰੋਜੀ ਸ਼ੇਡ ਦੇ ਵਿੱਚ ਆਊਗਾ, ਮਸਲੀਨ ਦੀ ਰਹੂਗੀ ਜੀ ਇਹਨਾਂ ਨੂੰ ਬਾਟਮ। ਦੇਖੋ, ਫਰੋਜੀ ਚਾਰਟ ਹੈ ਜੀ ਇਹ। ਦੇਖੋ, ਲਾਈਟ ਫਰੋਜੀ ਕਲਰ ਚ ਰਹੂਗੀ ਜੀ ਸ਼ਰਟ। ਠੀਕ ਹੈ ਜੀ, ਪ੍ਰਿੰਟ ਬਹੁਤ ਹੀ ਜ਼ਿਆਦਾ ਪਿਆਰਾ। ਇਹ ਜੀ ਨਿਓਨ ਮਹਿੰਦੀ, ਜੋ ਕਾਫੀ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਚੱਲ ਰਿਹਾ। ਦੇਖੋ ਜੀ, ਨਿਓਨ ਮਹਿੰਦੀ। ਦੇਖੋ ਜੀ, ਨਿਓਨ ਮਹਿੰਦੀ ਦੇ ਵਿੱਚ ਬਹੁਤ ਹੀ ਪਿਆਰਾ ਚਾਰਟ ਹੈ ਜੀ। ਠੀਕ ਹੈ ਜੀ, ਅਗਲਾ ਕਲਰ ਚੈੱਕ ਕਰੋ ਜੀ। ਇਹ ਆਊਗਾ ਮਾਊਸ ਸ਼ੇਡ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ। ਦੇਖੋ ਜੀ, ਇਹ ਵਾਲੀ ਆਊਗੀ ਇਹਦੇ ਨਾਲ ਸ਼ਰਟ। ਦੇਖੋ ਜੀ, ਠੀਕ ਹੈ ਜੀ, ਇੱਕ ਕਲਰ ਰਹਿ ਗਿਆ। ਇਹ ਦੇਖੋ ਜੀ ਕਲਰ, ਇਹ ਵੀ ਬਹੁਤ ਪਿਆਰਾ ਕਲਰ ਰਹਿਣ ਵਾਲਾ ਜੀ, ਬਹੁਤ ਹੀ ਜ਼ਿਆਦਾ ਪਿਆਰਾ। ਦੇਖੋ ਜੀ, ਬਹੁਤ ਪਿਆਰੀ ਲੁੱਕ ਹੈ ਜੀ ਇਹ ਵਾਲੇ ਕਲਰ ਦੀ। ਦੇਖੋ ਜੀ, ਇਹ ਵਾਲਾ ਰਹੂਗੀ ਜੀ ਨਾਲ ਇਹਦੇ ਸ਼ਰਟ। ਦੇਖੋ, ਬਹੁਤ ਪਿਆਰੀ ਲੁੱਕ ਹੈ ਜੀ ਇਹ ਵਾਲੇ ਸੂਟ ਦੀ। ਇਹ ਸਨ ਅੱਜ ਦੇ ਸਾਡੇ ਬਰਬਰੀ ਦੇ ਸੂਟ ਤੇ ਆਰਕੰਡੀ ਦੇ ਸੂਟ ਜੀ। ਇਹਨਾਂ ਸੂਟਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਬਾਈ ਕਰ ਸਕਦੇ ਹੋ। ਪ੍ਰਾਈਸ ਤੁਹਾਨੂੰ ਪਤਾ ਹੀ ਹੈ ਜੀ, ਜਿਹੜੇ ਬਰਬਰੀ ਦੇ ਸੂਟਾਂ ਦੀ ਪ੍ਰਾਈਸ ਤੁਹਾਨੂੰ ਤੇਰਾਂ ਸੌ ਤੱਕ ਬਰਬਰੀ ਦਾ ਸੂਟ ਪੈਣ ਵਾਲਾ ਜੀ। ਅੱਜ ਸਾਡੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ ਸਿਰਫ ਗਿਆਰਾਂ ਸੌ ਰੁਪਏ ਦੇ ਵਿੱਚ ਤੁਸੀਂ ਸਾਡੇ ਕੋਲੋਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ। ਤੁਹਾਨੂੰ ਗਿਆਰਾਂ ਸੌ ਪ੍ਰਾਈਸ ਕਿਤੇ ਨਹੀਂ ਮਿਲਣੀ, ਬਿਲਕੁਲ ਜੈਨੂਅਨ ਜੀ ਸਾਡੀ ਪ੍ਰਾਈਸ ਰਹਿਣ ਵਾਲੀ ਹੈ ਜੀ ਇਹਨਾਂ ਸੂਟਾਂ ਦੀ। ਠੀਕ ਹੈ ਜੀ, ਤੇ ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਕੱਲ੍ਹ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ।